ਜੇ ਕਿਸੇ ਦਾ ਵਿਆਹ ਨਵਾਂ ਨਵਾਂ ਹੁੰਦਾ, ਉਹਨੂੰ ਵੀ ਕਹਿ ਦਿੰਦੇ ਤੁਸੀਂ ਸ਼ਿਲਾਜੀਤ ਵਰਤਿਆ ਕਰੋ। ਕੋਈ ਵੀ ਬਿਮਾਰੀ ਹੈ, ਸ਼ਿਲਾਜੀਤ ਨੂੰ ਤਾਂ ਇੰਸਟਾਗ੍ਰਾਮ ਤੇ ਇੰਨਾ ਕੁ ਪ੍ਰਮੋਟ ਕੀਤਾ ਜਾ ਰਿਹਾ ਵੀ ਬਸ ਇਹੀ ਲਈ ਚੱਲੋ, ਇਹ ਤੁਹਾਨੂੰ ਬਹੁਤ ਪਾਵਰ ਦੇਗਾ। ਪਰ ਅਸਲ ਦੇ ਵਿੱਚ ਜਦੋਂ ਕੰਪਨੀਜ਼, ਵੱਖ-ਵੱਖ ਕੰਪਨੀਜ਼ ਦੀ ਜਦੋਂ ਟੈਸਟਿੰਗ ਹੁੰਦੀ ਹੈ, ਤਾਂ ਸ਼ਿਲਾਜੀਤ ਦੇ ਵਿੱਚ ਕਈਆਂ ਨੇ ਤਾਂ ਲੈਡ ਵੀ, ਜਿਹੜਾ ਆਪਾਂ ਪੈਨਸਲ ਦਾ ਸਿੱਕਾ ਹੁੰਦਾ ਸੀ, ਉਹ ਤੱਕ ਪਾ ਕੇ ਵੇਚਦੇ ਪਏ ਨੇ।
ਬਿਲਕੁਲ। ਦੇਖੋ, ਜਿਹੜੀ ਸ਼ਿਲਾਜੀਤ ਆ ਨਾ, ਸ਼ਿਲਾਜੀਤ ਵਰਗੀ ਕੋਈ ਦਵਾਈ ਨਹੀਂ। ਮੈਂ ਵੀ ਕਹਿੰਦਾ ਇਹ ਜਿੰਨਾ ਅਸੀਂ ਪੜ੍ਹਿਆ, ਜਿੰਨਾ ਇਹਨੂੰ ਪੜ੍ਹਿਆ ਔਰ ਜਿੰਨਾ ਇਹ ਪਿੱਛੇ ਤੱਕ ਜਾਈਏ ਤਾਂ ਆਯੁਰਵੈਦ ਐਡੀ ਵੱਡੀ ਗੱਲ ਕਹਿ ਗਿਆ ਕਿ ਸ਼ਿਲਾਜੀਤ ਜਿਸ ਬੰਦੇ ਨੇ ਆਪਣੀ ਜ਼ਿੰਦਗੀ ਦੇ ਵਿੱਚ 1 ਕਿਲੋ ਯੂਜ਼ ਕਰ ਲਈ, ਆਪਣੀ ਜ਼ਿੰਦਗੀ 'ਚ 1 ਕਿਲੋ ਯੂਜ਼ ਕਰ ਲਈ ਨਾ ਸ਼ਿਲਾਜੀਤ, ਕਹਿੰਦੇ ਉਹ ਰੋਗ ਮੁਕਤ ਹੋ ਜਾਂਦਾ। ਐਡੀ ਵੱਡੀ ਗੱਲ ਸ਼ਿਲਾਜੀਤ ਬਾਰੇ ਆਯੁਰਵੈਦ ਕਹਿ ਰਿਹਾ। ਇਹ ਸਾਡੇ ਬੰਦਿਆਂ ਨੇ ਇਹਨੂੰ ਇੱਕ ਸੈਕਸ ਵਾਲੀ ਚੀਜ਼ ਦੇ ਨਾਲ ਜੋੜ ਲਿਆ, ਬਦਨਾਮ ਕਰ ਲਿਆ ਵੀ ਸ਼ਿਲਾਜੀਤ ਤਾਂ ਜੀ ਆਹ, ਸ਼ਿਲਾਜੀਤ ਤਾਂ ਜੀ ਇਹ। ਇਹ ਨਹੀਂ ਹੈਗਾ। ਸ਼ਿਲਾਜੀਤ ਗਰਮੀ ਸਰਦੀ ਖਾਣ ਵਾਲੀ ਚੀਜ਼ ਆ, ਜਿਹਨੂੰ ਬੇਝਿਜਕ ਹੋ ਕੇ ਖਾਧਾ ਜਾ ਸਕਦਾ। ਤਸੀਰ ਦੇਖ ਕੇ ਇਹ ਵੀ ਨਾਲ ਆ ਜਾਂਦਾ ਵੀ ਤਸੀਰ ਦੇਖੋ ਉਹਦੀ। ਅਸੀਂ ਸ਼ਿਲਾਜੀਤ ਜਿਹੜੀ ਆ, ਬਹੁਤ ਸ਼ਾਨਦਾਰ ਸ਼ਿਲਾਜੀਤ ਆ। ਕੰਪਨੀ ਵਾਲੇ ਇੱਥੇ ਆਉਂਦੇ ਨੇ, ਚੁੱਪ ਕਰਕੇ ਚਲੇ ਜਾਂਦੇ ਆ। ਜਦੋਂ ਅਸੀਂ ਡੱਬਾ ਖੋਲੀਦਾ ਨਾ, ਪੂਰਾ ਹਾਲ ਜਿਹੜਾ ਪਤਾ ਲੱਗ ਜਾਂਦਾ ਵੀ ਸ਼ਿਲਾਜੀਤ ਖੁੱਲ੍ਹ ਗਿਆ ਡੱਬਾ। ਇੰਨੀ ਮਤਲਬ ਵਧੀਆ ਸਾਡੇ ਕੋਲ ਪਈ ਆ। ਤਿੰਨ ਤਰ੍ਹਾਂ ਦੀ ਪਈ ਆ ਮੇਰੇ ਕੋਲ। ਇੱਕ ਨੂੰ ਤਾਂ ਦੇਖ ਕੇ ਵੀ ਦਿਲ ਨਹੀਂ ਕਰਦਾ ਵੀ ਇਹ ਕੀ ਮਜ਼ਾਕ ਕਰਦੇ ਹੋ ਯਾਰ ਸ਼ਿਲਾਜੀਤ ਨਾਲ। ਫਿਰ ਜਿਹੜੀ ਡਾਇਰੈਕਟ ਸ਼ਿਲਾਜੀਤ ਖਾਧੀ ਜਾਂਦੀ ਆ, ਉਹ ਤਾਂ ਦੁੱਧ ਦੇ ਵਿੱਚ ਘੋਲ ਕੇ ਥੋੜ੍ਹੀ ਬਹੁਤੀ ਮਾਤਰਾ ਚ ਲਈ ਜਾਂਦੀ ਆ। ਫਿਰ ਅਸੀਂ ਕੈਪਸੂਲ ਜਿਹੜੇ ਭਰਾਉਂਦੇ, ਜਿਹੜੇ ਬੰਦੇ ਮਤਲਬ ਲੇਡੀ ਜੈਂਟਸ ਨੂੰ ਵੀ ਦਿੰਦੇ ਹਾਂ ਅਸੀਂ, ਲੇਡੀਜ਼ ਨੂੰ ਵੀ ਦਿੰਦੇ ਹਾਂ। ਇਹਦੇ 'ਚ ਮੰਡੂਰ ਭਸਮ ਨਾਲ ਪਾਈ ਆ। ਸ਼ਿਲਾਜੀਤ ਨਾਲ ਆ। ਜੇ ਇਹ ਗਰਮ ਆ ਤਾਂ ਠੰਡਾ ਵੀ ਨਾਲ ਆ। ਇਹ 12 ਮਹੀਨੇ ਖਾਧੀ ਜਾਂਦੀ ਆ। ਸ਼ਿਲਾਜੀਤ ਸਾਡੇ ਮਸਲਜ਼ ਨੂੰ ਬਣਾਉਣ ਦੇ ਵਿੱਚ ਸਭ ਤੋਂ ਵੱਡਾ ਰੋਲ ਅਦਾ ਕਰਦੀ ਆ। ਸਾਡੇ ਮਸਲ ਜਿਹੜੇ ਆ, ਜਿੰਨੇ ਸ਼ੂਗਰ ਵਾਲੇ ਬੰਦੇ ਨੇ, ਉਹ ਸਾਰਿਆਂ ਨੂੰ ਸ਼ਿਲਾਜੀਤ ਨਾਲ ਖਾਣੀ ਚਾਹੀਦੀ ਆ। ਮਸਲ ਜਿਹੜੇ ਆ, ਸ਼ੋਲਡਰ ਜਿਹੜੇ ਫੋਰਜਿੰਗ ਹੋ ਜਾਂਦੀ ਆ, ਇਹ ਚੀਜ਼ਾਂ ਤੋਂ ਬਚਾ ਕੇ ਰੱਖਦੀ ਆ। ਡੈੱਡ ਮਸਲ ਕੱਢ ਦਿੰਦੀ ਆ, ਨਵੇਂ ਮਸਲ ਨੂੰ ਇਹ ਬਣਾਉਂਦੀ ਆ ਇਹ। ਹਾਂ, ਇਹਦੇ ਫਾਇਦੇ ਤਾਂ ਜੇ ਨੈੱਟ ਤੇ ਦੇਖਣ ਲੱਗ ਜਾਓ, ਮੈਂ ਕਿਹਾ ਸਾਰੀ ਦਿਹਾੜੀ ਲੱਗ ਜਾਣਗੇ ਤੁਹਾਨੂੰ। ਇੰਨੀ ਵਧੀਆ ਚੀਜ਼ ਹੈ।
ਪਰ ਅਸਲ ਦੇ ਵਿੱਚ ਪਤਾ ਕਿੱਦਾਂ ਲੱਗੇ ਓਰੀਜਨਲ ਕਿਹੜੀ ਹੈ, ਡੁਪਲੀਕੇਟ ਕਿਹੜੀ ਹੈ? ਇਹ ਨਹੀਂ ਪਤਾ ਲੱਗਦਾ। ਕੋਈ ਸ਼ਿਲਾਜੀਤ ਕਹਿ ਤਾਂ ਦਿੰਦੇ ਆ, ਕੋਈ ਕਹਿੰਦਾ ਵੀ ਸ਼ਿਲਾਜੀਤ ਐ ਲੰਬੀ ਖਿੱਚੀ ਜਾਂਦੀ ਹੈ ਤਾਂ ਅਸਲੀ ਹੈ, ਕੋਈ ਕਹਿੰਦਾ ਐਦਾਂ ਡੁਪਲੀਕੇਟ ਹੈ। ਉਹ ਪਤਾ ਹੀ ਨਹੀਂ ਲੱਗਦਾ ਅਸਲੀ ਕਿਹੜੀ ਹੈ, ਡੁਪਲੀਕੇਟ ਕਿਹੜੀ ਹੈ।
ਨਹੀਂ, ਐਦਾਂ ਦੀ ਨਹੀਂ ਗੱਲ। ਮੈਂ ਤੁਹਾਨੂੰ ਦੱਸੀ ਜਾਂਦਾ ਵੀ ਲੋਕਾਂ ਨੇ ਨਕਲੀ ਆਂਡੇ ਬਣਾਤੇ ਯਾਰ, ਉਹ ਨਹੀਂ ਪਛਾਣੇ ਜਾਂਦੇ। ਠੀਕ ਆ, ਸ਼ਿਲਾਜੀਤ ਤਾਂ ਇੱਕ ਖੁੱਲ੍ਹਾ ਭਾਂਡਾ ਹੈ, ਲੋਕਾਂ ਨੇ ਤਾਂ ਆਂਡੇ ਬੰਦ ਕਰਤੇ, ਉਹ ਨਹੀਂ ਪਤਾ ਲੱਗਦਾ ਨਕਲੀ ਅਸਲੀ ਦਾ। ਕਿਵੇਂ ਪਤਾ ਕਰ ਸਕਦੇ ਹੋ ਤੁਸੀਂ? ਤੁਸੀਂ ਕੱਚ ਵਾਲੀ ਚਾਹੀਦੀ ਹੈ, ਉਹਨਾਂ ਨੇ ਕੱਚ ਵਰਗੀ ਬਣਾ ਦੇਣੀ। ਤੁਸੀਂ ਤਾਰ ਲੰਬੀ ਵਾਲੀ ਕਹੇ ਉਹ ਤੋਂ ਬਣਾ ਦੇਣੀ ਆ। ਜੋ ਮਰਜ਼ੀ ਬਣਵਾ ਲਓ ਇਹਨਾਂ ਤੋਂ। ਪਰ ਇੱਕ ਅਨੁਭਵ ਹੁੰਦਾ।
ਹੁਣ ਤਿੰਨੇ ਤਰ੍ਹਾਂ ਦੀ ਪਈ ਆ, ਤੁਸੀਂ ਦੇਖ ਲਓ। ਤੁਸੀਂ ਸ਼ਾਇਦ ਦੇਖੀ ਜਾਂ ਨਹੀਂ ਦੇਖੀ, ਲੇਕਿਨ ਜਦੋਂ ਤੁਸੀਂ ਤਿੰਨੇ ਨੂੰ ਦੇਖੋਗੇ ਨਾ, ਤੁਸੀਂ ਜਦੇ ਹੱਥ ਰੱਖ ਦੇਣਾ ਕਿ ਆਹੀ ਵਧੀਆ ਲੱਗੀ ਆ।
ਤੁਹਾਡੇ ਕੋਲ ਪਈਆਂ ਨਕਲੀ ਅਸਲੀ?
ਸਾਡੇ ਕੋਲ ਤਿੰਨੇ ਪਈਆਂ ਨੇ।
ਦਿਖਾਓ ਇੱਕ ਵਾਰੀ।
ਚੱਕੀ ਛੱਡਿਆ।
ਦਿਖਾਓ, ਦਿਖਾਓ, ਕੋਈ ਨਾ, ਕੋਈ ਨਾ, ਕੋਈ ਨਾ।
ਆਹ ਚੱਕ ਲਾ ਵੱਡਾ ਆਪਣਾ। ਇੱਕ ਆ ਦੋ ਪਈਆਂ ਹੋਰ, ਇੱਕ ਆਹ ਸ਼ਿਲਾ, ਹਾਂ।
ਬ੍ਰਾਂਡ ਨੇਮ ਜ਼ਰੂਰ ਲੁਕੋ ਦਿਓ, ਅਗਲੇ ਕਹਿਣਗੇ ਸਾਡੀ ਬਦਨਾਮੀ ਕਰਤੀ।
ਨਹੀਂ ਨਹੀਂ, ਆਪਣਾ ਹੀ ਆ ਸਾਡਾ।
ਇਹ ਸਾਡਾ ਆਪਦਾ।
ਆਹ ਦੇਖੋ, ਇਹਦੀ ਸਮੈਲ ਲਓ ਪਹਿਲਾਂ।
ਅੱਛਾ, ਇਹ ਵੀ ਸ਼ਿਲਾਜੀਤ ਕਹਿੰਦੇ ਨੇ?
ਤੁਸੀਂ ਦੇਖੋ, ਸਮੈਲ ਲੈ ਕੇ ਤੁਹਾਨੂੰ ਪਤਾ ਲੱਗ ਜਾਣਾ ਵੀ ਕੀ ਆ ਇਹ। ਤੁਹਾਨੂੰ ਪਹਿਲੇ ਪਹਿਲੇ ਗੇੜ 'ਚ ਹੀ ਸਾੜ ਕੇ ਅੰਦਰ ਰੱਖ ਥੱਲੇ ਉਹ ਸਾੜ ਦਿੱਤੀ, ਐਦਾਂ ਨਹੀਂ ਬਣਦੀ ਇਹ, ਜਿਵੇਂ ਡਾਇਰੈਕਟ ਹੀ, ਮਤਲਬ ਡਾਇਰੈਕਟ ਗਰਮ ਕਰਕੇ ਸਾੜਤੀ। ਆ ਲਓ, ਇੱਕ ਆਹ ਬ੍ਰਾਂਡ ਹੈਗਾ, ਕਾਫੀ ਹੱਦ ਤੱਕ 70-80% ਠੀਕ ਆ।
ਆਹ ਠੀਕ ਲੱਗਦਾ।
ਠੀਕ ਆ ਨਾ? ਲਓ ਹੁਣ ਇਹਦਾ ਦੇਖ ਲਓ, ਆ ਖੁੱਲ ਗਿਆ ਡੱਬਾ, ਪਤਾ ਲੱਗਦਾ ਹੁਣ।
ਇਹ ਸਾਡੀ ਆਪਦੀ ਹੈ।
ਨਹੀਂ ਆਪਦੀ।
ਹੁਣ ਇਹਨੂੰ ਚੱਕ ਲਓ, ਉੱਪਰ ਨੂੰ ਚੱਕ ਲਓ। ਚੱਕ ਲਓ।
ਇਹ ਬਣੀ ਹੀ ਜਾਣੀ ਹੈ ਏਦਾਂ, ਇਹ ਨਿਕਲੀ ਜਾਣੀ ਹੈ।
ਨਿਕਲੀ ਜਾਣੀ ਹੈ।
ਤੇ ਫਿਰ ਕੀ ਹੁੰਦਾ ਕੀ ਹੈ ਜੇ ਨਕਲੀ ਵੀ ਬਣਾਉਂਦੇ ਆ ਤਾਂ ਕਿਸ ਤਰੀਕੇ ਨਾਲ ਉਹ ਬਣਾਉਂਦੇ?
ਇੱਕ ਪੱਥਰ ਆ ਗਿਆ ਹਨਾ, ਪੱਥਰ ਨੂੰ ਕੁੱਟਿਆ ਚੂਰਾ ਕਰਕੇ ਉਹਨੂੰ ਪਾਣੀ ਦੇ ਵਿੱਚ ਪਾ ਕੇ ਉਬਾਲਤਾ, ਸਿੱਧਾ ਰੱਖਿਆ ਕੜਾਹੇ ਦੇ ਵਿੱਚ ਪਾ ਕੇ ਉਬਾਲਤਾ, ਉੱਪਰੋਂ ਉੱਪਰੋਂ ਇਕੱਠਾ ਕਰ ਲਿਆ। ਨਹੀਂ, ਇਦਾਂ ਨਹੀਂ ਬਣਦਾ।
ਇਦਾਂ ਨਹੀਂ ਬਣਦਾ।
ਪੂਰਾ ਟੱਪ ਹੋਊਗਾ ਇੱਕ ਵੱਡਾ 50 ਲੀਟਰ ਦਾ ਟੱਪ ਆ ਗਿਆ, ਉਹਦੇ ਵਿਚਕਾਰ 5-7 ਇੱਟਾਂ ਰੱਖ ਕੇ ਉਹਦੇ ਵਿੱਚ ਫੇਰ 5-10 ਲੀਟਰ ਦਾ ਆਪਾਂ ਨੇ ਫਿਰ ਡੱਬਾ ਰੱਖਣਾ, ਉਹਦੇ ਵਿੱਚ ਉਬਲਣਾ ਇਹਨੇ। ਡਾਇਰੈਕਟ ਸੇਕ ਨਹੀਂ ਲੱਗਦਾ ਸ਼ਿਲਾਜੀਤ ਨੂੰ।
ਡਾਇਰੈਕਟ ਸੇਕ
ਨਾ, ਪਾਣੀ ਉਬਲੂਗਾ, ਪਾਣੀ ਦੇ ਕਿੰਨੇ ਟੈਂਪਰੇਚਰ ਦੇ ਨਾਲ ਉਬਲਣਾ ਹੈ ਕਿ ਸ਼ਿਲਾਜੀਤ ਉਬਲਣ ਲੱਗ ਜਾਵੇ ਪਾਣੀ ਦੇ ਵਿੱਚ ਪਈ। ਜਦੋਂ ਉਹ ਹੋ ਗਈ, ਫਿਰ ਉਹਨੂੰ ਬਿਲਕੁਲ ਕੱਪੜੇ ਦੇ ਨਾਲ ਪਲਟੀ ਕਰਕੇ ਉਹਨੂੰ ਪੁਣਿਆ ਜਾਣਾ। ਫਿਰ ਦੂਜੀ ਵਾਰੀ, ਫਿਰ ਤੀਜੀ ਵਾਰੀ, ਫਿਰ ਚੌਥੀ ਵਾਰੀ, ਫਿਰ ਜਾ ਕੇ ਕਿਤੇ ਸ਼ਿਲਾਜੀਤ ਸ਼ੁੱਧ ਹੁੰਦੀ ਆ। ਸਾਰਾ ਕੁਝ ਕਚਰਾ ਕਚਰਾ, ਰੇਤਾ ਰੇਤਾ, ਸਭ ਕੁਝ ਬਾਹਰ ਨਿਕਲ ਜਾਣਾ। ਦੂਜਾ ਇਹ ਆ ਤਰੀਕਾ ਵੀ ਇਹਨੂੰ ਪਾਣੀ ਦੇ ਵਿੱਚ ਇਹ ਉਬਾਲਦੇ ਆ ਜਿਹੜੇ ਉੱਪਰੋਂ ਜਿਵੇਂ ਮਲਾਈ ਮਲਾਈ ਲਾਉਂਦੇ ਨੇ, ਮਲਾਈ ਮਲਾਈ ਲਾ ਕੇ ਸਾਈਡ ਤੇ ਕਰੀ ਜਾਂਦੇ।
ਸਾਈਡ ਤੇ ਕਰੀ ਜਾਂਦੇ, ਹਾਂਜੀ ਹਾਂਜੀ।
ਕੁਝ ਉਹਦੇ ਵਿੱਚ ਨਾ ਉਹਦੇ ਦੂਜੇ ਕੈਮੀਕਲ ਵੀ ਆ ਜਾਂਦੇ ਆ ਵਿੱਚ। ਪਰ ਜਦੋਂ ਆਪਾਂ ਕੱਪੜੇ ਰਾਹੀਂ ਐਦਾਂ ਪੁਣਨਾ, ਬਿਲਕੁਲ ਪਾਣੀ ਵਾਂਗੂ ਪਤਲੀ ਕਰਕੇ ਪੁਣਨਾ, ਤੇ ਲਾਸਟ ਤੇ ਜਾ ਕੇ ਫਿਰ ਐਦਾਂ ਦਾ ਮਟੀਰੀਅਲ ਗਾੜਾ ਹੁੰਦਾ, ਫਿਰ ਪੁਣਿਆ ਨਹੀਂ ਜਾਂਦਾ ਇਹ। ਜਦੋਂ ਇੱਕ ਵਾਰੀ ਠੰਡਾ ਹੋ ਗਿਆ, ਫਿਰ ਕਿੱਥੇ ਪੁਣਿਆ ਜਾਣੇ ਨੇ? ਤਾਂ ਹੱਥਾਂ ਤੋਂ ਨਹੀਂ।
ਕਈ ਤਾਂ ਇਹਨੂੰ ਵੀ ਓਰੀਜਨਲ ਮੰਨਦੇ ਹੋਣੇ ਆ।
ਮੰਨਦੇ ਹੀ ਆ, ਜਿਹਨੂੰ ਵਿਚਾਰੇ ਨੂੰ ਪਤਾ ਨਹੀਂ ਹੈਗਾ ਉਹਨੂੰ ਜੋ ਮਰਜ਼ੀ ਦੇਈ ਜਾਓ। ਸੜਕਾਂ ਤੇ ਬੈਠੇ ਵੇਚੀ ਜਾਂਦੇ ਨੇ ਸ਼ਿਲਾਜੀਤ, ਲੋਕ ਜਾਂਦੇ ਨੇ ਹਜ਼ੂਰ ਸਾਹਿਬ ਨੂੰ ਜਾਂਦੇ ਨੇ, ਉੱਥੇ ਦੁਕਾਨਾਂ ਤੋਂ ਆਮ ਹੀ ਮਿਲੀ ਜਾਂਦੇ ਸ਼ਿਲਾਜੀਤ, ਸਾਡੇ ਵਰਗੇ ਲਿਆਈ ਜਾਂਦੇ ਨੇ। ਇਹਦੇ ਨਾਲ ਮੈਚਿੰਗ ਹੋਰ ਆ ਅਸ਼ਵਗੰਧਾ ਨਾਲ, ਇਹਦੇ ਨਾਲ ਮੈਚ ਆ। ਇੱਕ ਕੈਪਸੂਲ ਇਹਦਾ ਲੈਣਾ ਤੇ ਇੱਕ ਅਸ਼ਵਗੰਧਾ ਦਾ ਮੈਚ ਕੈਪਸੂਲ ਨਾਲ ਲਓ ਇਹਦੇ, ਫਿਰ ਦੋ ਡਬਲ ਕੰਮ ਹੋ ਜਾਂਦਾ।